Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਪੰਜਾਬ ਸਰਕਾਰ ਵੱਲੋਂ ਤੇਜ਼ੀ ਨਾਲ ਵਿਕਾਸ ਕਾਰਜ ਕੀਤੇ ਜਾ ਰਹੇ ਹਨ, ਇਸੇ ਤਰ੍ਹਾਂ ਹੀ ਮਹਿਲਾ ਵਿੰਗ ਨੂੰ ਉੱਚਾ ਚੁੱਕਣ ਲਈ ਮਹਿਲਾਵਾਂ ਨੂੰ ਅਹੁਦੇ ਦਿੱਤੇ ਜਾ ਰਹੇ ਹਨ। ਇਸੇ ਤਰ੍ਹਾਂ ਹੀ ਗੁਰਦਾਸਪੁਰ ਦੀ ਸਾਹਿਬ ਕੌਰ ਨੂੰ ਮਹਿਲਾ ਵਿੰਗ ਦੀ ਹਲਕਾ ਕੁਆਰਡੀਨੇਟਰ ਦਾ ਅਹੁਦਾ ਦਿੱਤਾ ਗਿਆ। ਇਸੇ ਤਹਿਤ ਰਾਜੀਵ ਸ਼ਰਮਾ, ਇੰਚਾਰਜ ਲੋਕ ਸਭਾ ਗੁਰਦਾਸਪੁਰ, ਯੋਗ ਰੰਧਾਵਾ ਪਲੈਨਿੰਗ ਬੋਰਡ ਦੇ ਚੇਅਰਮੈਨ ਵੱਲੋਂ ਸਾਹਿਬ ਕੌਰ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਉੱਥੇ ਹੀ ਸਾਹਿਬ ਕੌਰ ਨੇ ਕਿਹਾ ਕਿ ਉਹ ਤਹਿ ਦਿਲੋਂ ਆਪਣੇ ਅਹੁਦੇ ਨੂੰ ਇਮਾਨਦਾਰੀ ਨਾਲ ਨਿਭਾਉਣਗੇ। ਮੈਨੂੰ ਜੋ ਅਹੁਦਾ ਇਸ ਪਾਰਟੀ ਵੱਲੋਂ ਮਿਲਿਆ ਹੈ, ਮੈਂ ਆਪਣੇ ਨਾਲ ਹੋਰ ਵੀ ਮਹਿਲਾਵਾਂ ਨੂੰ ਜੋੜ ਕੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਾਂਗੀ ਅਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਮਹਿਲਾ ਵਿੰਗ ਦੀਆਂ ਮਹਿਲਾਵਾਂ ਦਾ ਵੱਡਾ ਯੋਗਦਾਨ ਹੋਵੇਗਾ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਰਾਜੀਵ ਸ਼ਰਮਾ, ਇੰਚਾਰਜ ਲੋਕ ਸਭਾ ਗੁਰਦਾਸਪੁਰ, ਚੇਅਰਮੈਨ ਇੰਪਰੂਵਮੈਂਟ ਟਰਸਟ ਗੁਰਦਾਸਪੁਰ। ਅੱਜ ਅ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀ ਅ, ਸਾਹਿਬ ਕੌਰ ਜੀ ਨੂੰ ਹਲਕਾ ਕੋਆਰਡੀਨੇਟਰ ਗੁਰਦਾਸਪੁਰ ਦਾ ਲਾਇਆ ਗਿਆ ਸੀ, ਜਿਹਦੇ ਵਿੱਚ ਅਸੀਂ ਹਾਈ ਕਮਾਂਡ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਇਹਨਾਂ ਦਾ ਵੀ ਬਹੁਤ ਮਿਹਨਤ ਹੈ ਜੀ। ਇਹਨਾਂ ਦੇ ਜੁਝਾਰੂ ਵਰਕਰ ਨੇ ਸਾਡੇ ਆਮ ਆਦਮੀ ਪਾਰਟੀ ਦੇ। ਅੱਜ ਸਮੁੱਚੀ ਟੀਮ ਮੇਰੇ ਨਾਲ, ਅ, ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ, ਅ, ਮੀਡੀਆ ਇੰਚਾਰਜ ਮੁਖਦੇਵ ਸਿੰਘ, ਸਾਡੇ ਚੇਅਰਮੈਨ ਮਾਰਕੀਟ ਕਮੇਟੀ ਕਲਾਨੌਰ ਰਣਜੀਤ ਬਾਠ ਜੀ ਅਤੇ ਪਲੈਨਿੰਗ ਬੋਰਡ ਦੇ ਮੈਂਬਰ ਦਲਜੀਤ ਸਿੰਘ ਲੱਕੀ ਜੀ। ਸਮੁੱਚੀ ਟੀਮ ਨਾਲ ਅਸੀਂ ਇੱਥੇ ਅੱਜ ਇਹਨਾਂ ਦਾ ਇਹਨਾਂ ਨੂੰ ਸਨਮਾਨਿਤ ਅਤੇ ਹੌਸਲਾ ਅਫਜ਼ਾਈ ਕਰਨ ਪਹੁੰਚੇ ਹਾਂ ਜੀ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਆਪਣੀ ਵੱਡੀ ਟੀਮ ਨੂੰ ਤਿਆਰ ਕਰਕੇ ਜਿਹੜੀਆਂ ਆਉਣ ਵਾਲੀਆਂ ਅ, ਨਗਰ ਕੌਂਸਲ ਦੀ ਇਲੈਕਸ਼ਨਾਂ ਨੇ ਅਤੇ ਦੋ ਹਜ਼ਾਰ ਸਤਾਈ ਵਿੱਚ ਅ, ਆਪਣੇ ਐਮਐਲਏ ਇਲੈਕਸ਼ਨਾਂ ਨੇ, ਉਹਨਾਂ ਦੇ ਵੱਡੀ ਲੀਡ ਨਾਲ ਆਪਾਂ ਇੱਥੋਂ ਹਲਕਾ ਜਿੱਤ ਕੇ ਭਗਵੰਤ ਸਿੰਘ ਮਾਨ ਜੀ ਅਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਪਾਵਾਂਗੇ।
ਦੇਖੋ ਜੀ, ਅੱਜ ਅਸੀਂ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਅਸੀਂ ਇਕੱਠੇ ਹੋਏ ਹਾਂ ਸਨਮਾਨਿਤ ਕਰਨ ਲਈ ਆਪਣੀ ਛੋਟੀ ਭੈਣ ਨੂੰ, ਸਾਹਿਬ ਕੌਰ ਨੂੰ, ਜਿਨ੍ਹਾਂ ਨੂੰ ਗੁਰਦਾਸਪੁਰ ਦਾ ਜਿਹੜਾ ਵੂਮਨ ਵਿੰਗ ਦਾ ਪ੍ਰਧਾਨ ਸ- ਅ, ਪਾਰਟੀ ਵੱਲੋਂ ਲਗਾਇਆ ਗਿਆ। ਮੈਨੂੰ ਪੂਰੀ ਉਮੀਦ ਆ ਕਿ ਇਹ ਦਿਨ ਰਾਤ ਮਿਹਨਤ ਕਰਕੇ ਗੁਰਦਾਸਪੁਰ ਦੇ ਵਿੱਚ ਮਹਿਲਾ ਵਿੰਗ ਨੂੰ ਪੂਰਾ ਸੰਗਠਿਤ ਕਰਨਗੇ ਤੇ ਆਉਣ ਵਾਲੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਮੈਂ ਮੰਨਦਾ ਕਿ ਵੂਮਨ ਵਿੰਗ ਦਾ ਬਹੁਤ ਵੱਡਾ ਅਹਿਮ ਯੋਗਦਾਨ ਹੋਊਗਾ ਇਸ ਸੀਟ ਨੂੰ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਇਹ ਅਹੁਦਾ ਮਿਲਿਆ ਆ, ਇਹਦੇ ਲਈ ਪਰਮਪਿਤਾ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਇੰਨੀ ਮਿਹਰ ਕਰਕੇ ਮੈਨੂੰ ਇਸ ਅਹੁਦੇ ਦੇ ਨਾਲ ਨਵਾਜਿਆ ਹੈ। ਤੇ ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਜਿਹੜੇ ਗੁਰਦਾਸਪੁਰ ਹਲਕੇ ਦੇ ਨੁਮਾਇੰਦੇ ਨੇ ਰਮਨ ਬਹਿਲ ਜੀ, ਸਾਡੇ ਲੋਕ ਸਭਾ ਇੰਚਾਰਜ ਰਜੀਵ ਸ਼ਰਮਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਪਲੱਸ ਨਵੀਂ ਨਵੀਂ ਚੇਅਰਮੈਨ ਇਹਨਾਂ ਨੂੰ ਮਿਲੀ ਹੈ ਪਲੈਨਿੰਗ ਬੋਰਡ ਦੀ ਜੋਬਨ ਰੰਧਾਵਾ ਜੀ, ਵੱਡਾ ਵੀਰ ਮੁਖਦੇਵ ਸਿੰਘ ਆਲੋਵਾਲ ਜੀ। ਸੋ ਸਾਰਿਆਂ ਦਾ ਹੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹਨਾਂ ਨੇ ਮੈਨੂੰ ਇੱਕ ਛੋਟੀ ਭੈਣ ਦੀ ਤਰ੍ਹਾਂ ਹਮੇਸ਼ਾ ਹੀ ਗਾਈਡ ਕੀਤਾ ਆ ਤੇ ਬਹੁਤ ਜ਼ਿਆਦਾ ਮੇਰਾ ਹਮੇਸ਼ਾ ਹੀ ਸਾਥ ਦਿੰਦੇ ਨੇ, ਮੇਰਾ ਹੌਸਲਾ ਵਧਾਉਂਦੇ ਨੇ। ਸੋ ਅੱਜ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਦਾ ਬਹੁਤ ਬਹੁਤ thank you ਜਿਨ੍ਹਾਂ ਨੇ ਮੇਰਾ ਹੁਣ ਤੱਕ ਸਾਥ ਦਿੱਤਾ ਤੇ ਅੱਗੇ ਵੀ ਐਦਾਂ ਹੀ ਪਲੀਜ਼ ਸਾਰੇ ਮੇਰਾ ਸਾਥ ਦਿੰਦੇ ਰਹੋ।